ਹੋ ਪੱਟੀ ਵਿੱਚ ਵਸੇ ਰਾਜਾ ਦੁਨੀ ਚੰਦ ਜੀ, ਇੱਕ ਗੱਲੋਂ ਰਹਿੰਦਾ ਸੀ ਫਿਕਰਮੰਦ ਜੀ, ਇੱਕ ਗੱਲੋਂ ਰਹਿੰਦਾ ਸੀ ਫਿਕਰਮੰਦ ਜੀ। ਪੁੱਤਰਾਂ ਬਗੈਰ ਦੁਨੀਆ 'ਚ ਢੋਈ ਨਾ, ਸੱਤ ਧੀਆਂ ਜੰਮੀਆਂ ਪੁੱਤਰ ਕੋਈ ਨਾ, ਸੱਤ ਧੀਆਂ ਜੰਮੀਆਂ ਪੁੱਤਰ ਕੋਈ ਨਾ। ਮਹਿਲਾਂ ਵਿੱਚ ਭਾਵੇਂ ਜਗਣ ਦੀਵਾਲੀਆਂ, ਮੱਸਿਆ ਦੀ ਰਾਤ ਤੋਂ ਲੱਗਣ ਕਾਲੀਆਂ, ਮੱਸਿਆ ਦੀ ਰਾਤ ਤੋਂ ਲੱਗਣ ਕਾਲੀਆਂ। ਫੁੱਲਾਂ ਤੋਂ ਬਗੈਰ ਆਉਂਦੀ ਖੁਸ਼ਬੋਈ ਨਾ, ਸੱਤ ਧੀਆਂ ਜੰਮੀਆਂ ਪੁੱਤਰ ਕੋਈ ਨਾ, ਸੱਤ ਧੀਆਂ ਜੰਮੀਆਂ ਪੁੱਤਰ ਕੋਈ ਨਾ। ਹੋ ਅੱਕ ਗਿਆ ਵੈਦਾਂ ਕੋਲੋਂ ਖਾਂਦਾ ਪੁੜੀਆਂ, ਟੁੱਟੀਆਂ ਰੇਖਾਂ ਨਾ ਕਿਸੇ ਕੋਲੋਂ ਜੁੜੀਆਂ, ਟੁੱਟੀਆਂ ਰੇਖਾਂ ਨਾ ਕਿਸੇ ਕੋਲੋਂ ਜੁੜੀਆਂ। ਕੋਈ ਵੀ ਦਵਾਈ ਰਾਣੀਆਂ ਨੂੰ ਭੋਈ ਨਾ, ਸੱਤ ਧੀਆਂ ਜੰਮੀਆਂ ਪੁੱਤਰ ਕੋਈ ਨਾ, ਸੱਤ ਧੀਆਂ ਜੰਮੀਆਂ ਪੁੱਤਰ ਕੋਈ ਨਾ। ਹੋ ਮਾੜੀ ਹੁੰਦੀ, ਬੁਰੀ ਹੁੰਦੀ ਲੋਕੋ ਪੁੱਤਰਾਂ ਦੀ ਭੁੱਖ ਜੀ, ਹਾਰ ਬੈਠਾ ਰਾਜਾ ਸੁੱਖ ਨਾ ਕਹੀਂ ਸੁੱਖ ਜੀ, ਹਾਰ ਬੈਠਾ ਰਾਜਾ ਸੁੱਖ ਨਾ ਕਹੀਂ ਸੁੱਖ ਜੀ। ਕਵੀ ਜਰਨੈਲ ਦੀ ਕਲਮ ਰੋਈ ਨਾ, ਸੱਤ ਧੀਆਂ ਜੰਮੀਆਂ ਪੁੱਤਰ ਕੋਈ ਨਾ, ਸੱਤ ਧੀਆਂ ਜੰਮੀਆਂ ਪੁੱਤਰ ਕੋਈ ਨਾ। ਹੋ ਝੂਰੇ ਦੁਨੀ ਚੰਦ ਬਹਿ ਕੇ ਮੰਦੇ ਭਾਗਾਂ ਨੂੰ, ਥੱਕ ਗਿਆ ਜਗਾ ਕੇ ਪੀਰਾਂ ਦਿਆਂ ਚਿਰਾਗਾਂ ਨੂੰ, ਥੱਕ ਗਿਆ ਜਗਾ ਕੇ ਪੀਰਾਂ ਦਿਆਂ ਚਿਰਾਗਾਂ ਨੂੰ। ਪੂਰੀ ਕਿਸੇ ਦਰ ਤੇ ਮੁਰਾਦ ਹੋਈ ਨਾ, ਸੱਤ ਧੀਆਂ ਜੰਮੀਆਂ ਪੁੱਤਰ ਕੋਈ ਨਾ, ਸੱਤ ਧੀਆਂ ਜੰਮੀਆਂ ਪੁੱਤਰ ਕੋਈ ਨਾ।